ਸ਼ਿਰੀ ਗੁਲਨੀਤ ਸਿੰਘ ਘਰੋਨਾ ਆਈਪੀਐਸ ਸੀਨੀਅਰ ਕਪਤਾਨ ਪਲੱਸ ਰੂਪਨਗਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪੁਲਿਸ ਵੱਲੋਂ ਬ੍ਰਿੰਡਾ ਵਿਖੇ Airtel ਦੇ ਕਰਮਚਾਰੀ ਪਾਸੋਂ ਲੁੱਟਖੋ ਕਰਨ ਵਾਲੇ ਚਾਰ ਮੈਂਬਰੀ ਗਰੋ ਨੂੰ 24 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਕੇ ਸਫਤਤਾ ਹਾਸਲ ਕੀਤੀ ਗਈ। ਸੰਗੀ ਮਾਮਲੀ ਮਾਮਲਾ ਜਿਹੜਾ ਆਪਕਾ ਬੈਲਾ ਹੈ। ਹਾਂਜੀ 28 ਤੇ 24 28 ਤਰੀਕ ਨੂੰ ਸ਼ਾਮ ਦੇ ਤਕਰੀਬਨ 7:30 ਵਜੇ ਸਿਟੀ ਬ੍ਰਿੰਡਾ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਦੇਚ ਸੰਦੀਪ ਸਿੰਘ ਨਾਮ ਦੇ ਵਿਅਕਤੀ ਕੋਲ 1,44,000 ਦੀ ਜਿਹੜੀ ਖੋਹ ਹੋਈ ਸੀ ਉਹਦੇ ਹੱਥ ਤੇ ਦਾਕ ਮਾਰ ਕੇ ਉਹਦੇ ਤੋਂ ਜਿਹੜਾ ਪੈਸਿਆਂ ਵਾਲਾ ਬੈਗ ਖੋਹ ਕੇ ਲੈ ਗਈ ਸੀ ਸੋ ਇਸ ਟੀਮ ਦੇ ਵਿੱਚ ਮਾਨਯੋਗ ਐਸਐਸਪੀ ਸ਼੍ਰੀ ਗੁਲਨੀਤ ਸਿੰਘ ਖੁਰਾਨਾ ਆਈਪੀਐਸ ਜੀ ਦੀ ਡਾਇਰੈਕਸ਼ਨਸ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਆ ਸਾਡੀ ਟੀਮ ਵੱਲੋਂ ਇੱਕ ਸਫਲਤਾ ਇਸ ਅਹਿਮ ਕੇਸ ਦੇ ਵਿੱਚ حاصل ਹੋਈ ਹੈ ਅਸੀਂ 24 ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਟ੍ਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਆ। ਕਿੰਨੇ ਬੰਦੇ ਹਾਂਜੀ ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮ ਸਾਡੀ ਗਠਿਤ ਕੀਤੀ ਗਈ ਸੀ ਜਿਦੇ ਵਿੱਚ ਮੇਰੀ ਨਿਗਰਾਨੀ ਦੇ ਹੇਠ ਐਸਪੀਡੀ ਰੁਪਿੰਦਰ ਕੌਰਸ਼ਾ ਉਹਨਾਂ ਦੀ ਨਿਗਰਾਨੀ ਦੇ ਹੇਠ ਸਾਡੇ ਨਾਲ ਡੀਐਸਪੀ ਸਾਹਿਬ ਨੇ ਡੀਐਸਪੀ ਮੁਰੰਦਾ ਇਨਚਾਰਜ ਆਪਣੇ ਕੋਲੇ ਸੀਆਈ ਨੇ ਮਨਫੂਲ ਸਿੰਘ ਔਰ ਐਸਐਚਓ ਜਿਹੜੇ ਹੈਗੇ ਨੇ ਸਿਟੀ ਮੁਰੰਦਾ ਇਹ ਟੀਮ ਗਠਿਤ ਕੀਤੀ ਸੀ ਤੋਂ ਸਾਰਿਆਂ ਨੇ ਟੈਕਨੀਕੀ ਐਂਡ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਅਸੀਂ ਕੰਮ ਕਰਦਿਆਂ ਨੇ ਪਹਿਲਾਂ ਇਹਨੂੰ ਟ੍ਰੇਸ ਕੀਤਾ ਪ੍ਰੈਸ ਕਰਕੇ ਤੇ ਫਿਰ ਇਹਨਾਂ ਨੂੰ ਫੌਰੀ ਤੌਰ ਤੇ ਜਿਹੜੀ ਹੈਗੀ ਇਹਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਇਹਦੇ ਵਿੱਚ ਚਾਰ ਜਿਹੜੇ ਨੇ ਦੋਸ਼ੀ ਗ੍ਰਿਫਤਾਰ ਸਾਡੇ ਵੱਲੋਂ ਕੀਤੇ ਗਏ ਨੇ ਜਿਦੇ ਚ ਇਹਨਾਂ ਦਾ ਸਰਗਨਾ 메ਨ ਬੰਦਾ ਜਸਕਰਨ ਸਿੰਘ ਇਲियस ਮੰਤਰੀ ਉਹ ਹੈਗਾ ਡੂਮਸ਼ੇਰੀ ਪਿੰਡ ਦਾ ਰਹਿਣ ਵਾਲਾ ਇਹਦੇ ਨਾਲ ਵਰਿੰਦਰ ਇਲियस ਗੋਲਾ ਤੀਜਾ ਬੰਦਾ ਹੈ ਮਨਿੰਦਰ ਇਲियस ਦੇਵੀ ਔਰ ਚੌਥਾ ਜਿਹੜਾ ਹੈਗਾ ਜਗਦੀਪ ਇਲियस ਦੀਪੂ ਇਹ ਚਾਰ ਜਿਹੜੇ ਹੈਗੇ ਨੇ ਦੋਸ਼ੀ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਦੋ ਦੋਸ਼ੀਆਂ ਨੂੰ ਅਸੀਂ ਕੱਲ੍ਹ ਸ਼ਾਮ ਨੂੰ ਗ੍ਰਿਫਤਾਰ ਕਰ ਲਿਆ ਸੀ ਦੋਵਾਂ ਨੂੰ ਅਸੀਂ ਅੱਜ ਕੀਤਾ ਹੈ ਗ੍ਰਿਫਤਾਰ ਦੋਸ਼ੀ ਹਾਂ ਜੀ ਇਹਨਾਂ 'ਚ ਇੱਕ ਦੋਸ਼ੀ ਤੇ ਹੈਗਾ ਜੀ ਇਹ ਅਪਰਾਧਿਕ ਪਿਛੋਕੜ ਜਿਹੜਾ ਮਨਿੰਦਰ ਐਡੀਐਸ ਦਿੱਤ ਦੇਵੀ ਹੈ ਕੜੂਏ ਪਿੰਡ ਦਾ ਰਹਿਣ ਵਾਲਾ ਇਹਦੇ ਤੇ ਮਕਦਮਾ ਨੰਬਰ 152 2023 ਦੇ ਵਿੱਚ ਖਰੜ ਥਾਣੇ ਦੇ ਵਿੱਚ ਦਰਜ ਹੋਇਆ ਕਿੱਥੋਂ ਗ੍ਰਿਫਤਾਰ ਹੋਏ ਨੇ ਮੈਂ ਰੁਕੋ ਇਹਦੇ ਚੋ ਜਿਹੜੇ ਅੱਜ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਹੋਏ ਨੇ ਮੰਡੋਲੀ ਤੋਂ ਔਰ ਜਿਹੜੇ ਕੱਲ ਦੋ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਸਾਨੂੰ ਉਹフィਰ ਇਨਫੋਰਮੇਸ਼ਨ ਦੇ ਅਧਾਰ ਤੇ ਔਰ ਇਹਨਾਂ ਕੋਲੋਂ 1 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਰਿਕਵਰੀ ਅਸੀਂ ਕਰਾ ਚੁੱਕੇ ਹਾਂ ਔਰ ਇਹਦੇ ਚ ਇੱਕ ਅਹਿਮ ਚੀਜ਼ ਹੈ ਕਿ ਇਹ ਜਿਹੜਾ ਸੰਦੀਪ ਸਿੰਘ ਹੈ ਕੰਪਲੇਨੈਂਟ ਜਿਹੜਾ ਵਿਕਟਿਮ ਜਿਹਦੇ ਕੋਲੋਂ ਖੋਹ ਕੀਤੀ ਗਈ ਸੀ ਇਹ Airtel ਦੀ ਜਿਹੜੀ ਹੈਗੀ ਹੈ ਕੰਪਨੀ Airtel ਦੀ ਇਹਨਾਂ ਦਾ Airtel Money ਕਰਕੇ ਇਹਨਾਂ ਦੀਆਂ ਦੁਕਾਨਾਂ 'ਤੇ ਉੱਥੇ ਕੰਮ ਕਰਦਾ ਹੈ ਇਹਨੇ ਪੂਰੇ ਦਿਨ ਦੇ ਵਿੱਚ ਕੈਸ਼ ਇਕੱਠਾ ਕਰਨਾ ਹੁੰਦਾ ਹੈ ਕੈਸ਼ ਇਕੱਠਾ ਕਰਕੇ ਉਸ ਤੋਂ ਬਾਅਦ ਇਹ ਐਕਸੈਸ ਬੈਂਕ ਦੇ ਵਿੱਚ ਜਮਾ ਕਰਾਉਂਦਾ ਹੈ ਸੋ ਸੰਦੀਪ ਦੇ ਨਾਲ ਜਸਕਰਨ ਕੰਮ ਕਰ ਰਿਹਾ ਸੀ ਉਸੇ ਫਰਮ ਦੇ ਵਿੱਚ ਇਹਦੇ ਨਾਲ ਤੇ ਇਹਨਾਂ ਦਾ ਜਿਹੜਾ ਇਮੀਡੀਏਟ ਹੈਡ ਸੀ ਉਹ ਹੈ ਰੁਤ ਇਹ ਦੋਨੋਂ ਬੰਦੇ ਉਹਦੇ ਇੱਕੋ ਏਜੰਸੀ ਦੇ ਲਈ ਕੰਮ ਕਰਦੇ ਸੀ ਉਹ ਤੋਂ ਇਹਨੂੰ ਸਾਰੀ ਜਾਣਕਾਰੀ ਸੀ ਸੋ ਜਸਕਰਨ ਸਿੰਘ ਨੂੰ ਜਿਹੜੀ ਇਹਦੀ ਜਾਣਕਾਰੀ ਸੀ ਵੀ ਇਹਨੇ ਸ਼ਾਮ ਨੂੰ ਇਹਨਾਂ ਕੈਸ਼ ਇਕੱਠਾ ਕਰਨਾ ਹੈ ਤੇ ਜੋ ਕਿ ਇਹਨੇ ਐਕਸਿਸ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ ਤਾਂ ਉਹਨੇ ਆਪਣੇ ਨਾਲ ਦੇ ਇੱਕ ਕੋ-ਅਕਿਊਜ਼ ਦੇ ਨਾਲ ਵਿਉਤਬੰਦੀ ਕੀਤੀ ਉਹਨੂੰ ਸਾਰੀ ਇਤਲਾਹ ਦਿੱਤੀ ਔਰ ਉਹਨੇ ਅੱਗੇ ਦੋ ਬੰਦੇ ਹਾਇਰ ਕਰਕੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ